ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ Hazara Singh ji ਦੇ ਬਚਨਾਂ ਵਿੱਚੋਂ ਇੱਕ ਸਾਖੀ। ਬਾਬਾ ਜੀ ਬਚਨ ਕਰਦੇ ਸਨ ਕਿ ਨਿਸ਼ਾਨ ਸਾਹਿਬ ਗੁਰੂ ਨਾਨਕ ਸਾਹਿਬ ਦਾ ਝੰਡਾ ਹੈ, ਇਸ ਨੂੰ ਜਿੰਨਾ ਵੀ ਹੋ ਸਕੇ ਉੱਚਾ ਲਾਉਣਾ ਚਾਹੀਦਾ ਹੈ ਤੇ ਦਰਬਾਰ ਸਾਹਿਬ ਜਿੱਥੇ ਪ੍ਰਕਾਸ਼ ਹੋਵੇ, ਉਸ ਥਾਂ ਦੀ ਪੂਰੀ ਸਜਾਵਟ ਹੋਣੀ ਚਾਹੀਦੀ ਹੈ। ਇਹ ਗੁਰੂਆਂ ਦਾ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਦੀ ਟੌਰ ਪੂਰੀ ਹੋਣੀ ਚਾਹੀਦੀ ਹੈ। ਸੋ ਇੱਕ ਦਿਨ ਇੱਕ ਐਸਾ ਕੌਤਕ ਵਾਪਰਿਆ। ਇੱਕ ਦਿਨ ਆਪ ਬਚਨ ਕਰਨ ਲੱਗੇ ਕਿ ਸੀਮਟ ਦੇ ਬੋਰੇ ਲਿਆਓ ਤੇ ਰੇਤ ਲਿਆਓ, ਬਾਬੇ ਨਾਨਕ ਦੇ ਮੰਦਰ ਬਣਨੇ ਹਨ, ਸੋਹਣੇ ਸਥਾਨ ਬਣਨਗੇ। ਸੰਗਤ ਨੇ ਉਸੇ ਵੇਲੇ ਕੁਝ ਬੋਰੇ ਸੀਮਟ ਲੈ ਆਂਦੇ, ਰੇਤ ਆ ਗਈ। ਆਪ ਨੇ ਹੁਕਮ ਕੀਤਾ, ਹੁਣ ਇਹਨਾਂ ਨੂੰ ਰਲਾ ਕੇ ਗੋਡੀ ਦਿਓ ਤੇ ਪਾਣੀ ਦਿਓ। ਸੰਗਤਾਂ ਨੇ ਬਚਨ ਮੰਨਿਆ, ਇੰਝ ਹੀ ਕੀਤਾ ਗਿਆ। ਪਰ ਸਾਰੇ ਹੈਰਾਨ ਸਨ ਕਿ ਮੰਦਰ ਬਣ ਕਿੱਥੇ ਰਹੇ ਹਨ। ਫਿਰ ਸਭ ਨੂੰ ਲੱਸੀ ਅਤੇ ਲੰਗਰ ਛਕਾਉਣ ਲਈ ਕਿਹਾ, ਇੰਝ ਹੀ ਬਚਨ ਮੰਨਿਆ ਗਿਆ। ਸੰਗਤ ਘਰੋਂ ਘਰੀ ਚਲੀ ਗਈ। ਅਗਲੇ ਦਿਨ ਫਿਰ ਆਪ ਨੇ ਬਚਨ ਕੀਤਾ, ਸੀਮਿੰਟ 'ਚ ਪਾਣੀ ਪਾ ਕੇ ਚੰਗੀ ਤਰ੍ਹਾਂ ਗੋਡੀ ਦਿਓ। ਆਪ ਲਾਗੇ ਖਲੋ ਕੇ ਇਹ ਸਭ ਕੁਝ ਆਪ ਜੀ ਲਾਗੇ ਖਲੋ ਕੇ ਦੇਖਦੇ ਰਹੇ। ਸੋ ਇਹ ਕਈ ਦਿਨ ਐਸਾ ਵਰਤਾਰਾ ਵਰਤਦਾ ਰਿਹਾ, ਕਿਸੇ ਨੂੰ ਕੋਈ ਇਲਮ ਨਹੀਂ ਕਿ ਕੀ ਖੇਡ ਵਰਤ ਰਹੀ ਹੈ। ਲਗਭਗ 20-25 ਦਿਨਾਂ ਬਾਅਦ ਆਪ ਕਹਿਣ ਲੱਗੇ, ਬਾਬੇ ਨਾਨਕ ਦੇ ਮੰਦਰ ਬਣ ਗਏ ਹਨ, ਇਹ ਸਾਰਾ ਕੁਝ ਚੁੱਕ ਕੇ ਛੱਪੜ ਵਿੱਚ ਪਾ ਦਿਓ। ਇੱਥੇ ਸਰੋਵਰ ਬਣਨੇ ਨੇ, ਜਿਹੜਾ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ ਉਹਦੇ ਦੁੱਖ ਦਰਿੱਦਰ ਦੂਰ ਹੋਣਗੇ, ਕੋਹੜੀਆਂ ਦੇ ਕੋਹੜ ਦੂਰ ਹੋਣਗੇ। ਸੋ ਸੰਗਤ ਨੇ ਸਾਰਾ ਸੀਮਟ ਤੇ ਰੇਤ ਚੁੱਕ ਕੇ ਛੱਪੜ ਵਿੱਚ ਸੁੱਟ ਦਿੱਤੀ। ਗੁਰਦੁਆਰਾ ਕਿੱਥੇ ਬਣਿਆ ਹੈ, ਕੌਤਕ ਵਰਤ ਰਿਹਾ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਸੋ ਇਸੇ ਤਰ੍ਹਾਂ ਫਿਰ ਕੁਝ ਦਿਨ ਬੀਤੇ, 11 ਕੁ ਵਜੇ ਦਾ ਸਮਾਂ ਸੀ, ਸੰਗਤ ਪੋਥੀ ਪੜ੍ਹ ਰਹੀ ਸੀ। ਸੰਤ ਜੀ ਅੰਤਰ ਧਿਆਨ ਬੈਠੇ ਸਨ। ਚਾਰ ਪੰਜ ਸਿੰਘ ਆਏ, ਉਹਨਾਂ ਵਿੱਚੋਂ ਇੱਕ ਮੁਖੀ 70-80 ਸਾਲਾਂ ਦਾ ਸੀ। ਉਹ ਆਉਂਦਿਆਂ ਹੀ ਬਾਬਾ ਜੀ ਨੂੰ ਨਮਸਕਾਰ ਕਰਕੇ ਉਹਨਾਂ ਦੇ ਪੈਰੀਂ ਆਪਣਾ ਸਿਰ ਰੱਖ ਕੇ ਤੇ ਰੋਣ ਲੱਗ ਪਿਆ। ਨਾਲ ਹੀ ਉਹ ਬਚਨ ਕਰੀ ਜਾ ਰਿਹਾ ਸੀ, ਪ੍ਰੇਮ ਵਿੱਚ ਭਿੱਜਾ, ਕਿ ਬਾਬਾ ਜੀ, ਤੁਸੀਂ ਸਾਨੂੰ ਛੱਡ ਕੇ ਕਿਉਂ ਆ ਗਏ? ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਗੁਰਦੁਆਰੇ ਦੀ ਸੇਵਾ ਕਰਾ ਕੇ ਤੁਸੀਂ ਆ ਗਏ। ਉਹ ਸਿੰਘ ਜਦੋਂ ਵੈਰਾਗ ਵਿੱਚ ਬਚਨ ਕਰ ਰਿਹਾ ਸੀ ਤਾਂ ਮਹਾਂਪੁਰਖ ਉਸ ਨੂੰ ਚੁੱਪ ਰਹਿਣ ਲਈ ਇਸ਼ਾਰਾ ਕਰ ਰਹੇ ਸਨ, ਪਰ ਉਹ ਸਿੰਘ ਪ੍ਰੇਮ ਭਿੱਜਾ ਆਪਣੀ ਗੱਲ ਕਹੀ ਜਾ ਰਿਹਾ ਸੀ। ਬਾਬਾ ਜੀ ਨੇ ਉਹਦੇ ਦੋਹੇਂ ਹੱਥ ਜੋ ਜੁੜੇ ਹੋਏ ਸੀ ਫੜ ਲਏ, ਪਿਆਰ ਨਾਲ ਘੁੱਟਦਿਆਂ, "ਚੁੱਪ ਕਰ, ਬਸ ਹੋਰ ਗੱਲ ਨਾ ਕਰ," ਇਹ ਵਚਨ ਉਸ ਨਾਲ ਕੀਤਾ।
ਸੋ ਉਹਨਾਂ ਸਾਰੇ ਸਿੰਘਾਂ ਨੂੰ ਬਾਬਾ ਜੀ ਦੇ ਕਹਿਣ 'ਤੇ ਲੱਸੀ ਛਕਾਈ, ਪ੍ਰਸ਼ਾਦਾ ਛਕਾਇਆ, ਆਖਣ ਲੱਗੇ ਸਵੇਰ ਦੇ ਤੁਰੇ ਹਨ। ਸੋ ਪੋਥੀ ਵਾਲਾ ਪੋਥੀ ਪੜ੍ਹਨ ਤੋਂ ਹਟ ਗਿਆ। ਸੰਤਾਂ ਨੇ ਪ੍ਰਸ਼ਾਦਾ ਛਕਿਆ ਤੇ ਉੱਠ ਕੇ ਘਰ ਨੂੰ ਚਲੇ ਗਏ। ਉਹ ਸਿੰਘ ਉੱਥੇ ਹੀ ਬੈਠੇ ਰਹੇ ਤੇ ਸੰਗਤਾਂ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਕਿੱਥੋਂ ਆਏ ਹੋ? ਉਹਨਾਂ ਸਾਰੀ ਵਿਥਿਆ ਸੁਣਾਈ। ਜਦੋਂ ਉਹਨਾਂ ਦੀ ਗੱਲ ਸੰਗਤ ਨੇ ਸੁਣੀ ਤਾਂ ਕੁਝ ਸਮਾਂ ਪਹਿਲਾਂ ਸੀਮਟ ਰੇਤ ਰਲਾਉਣ ਦਾ ਵਾਲਾ ਕੌਤਕ ਦਾ ਰਾਜ ਖੁੱਲ੍ਹਿਆ। ਉਹਨਾਂ ਦੱਸਿਆ ਕਿ ਅਸੀਂ ਯੂਪੀ ਤੋਂ ਆਏ ਹਾਂ, ਬਾਬਾ ਜੀ ਸਾਡੇ ਕੋਲ 20-25 ਦਿਨ ਰਹੇ, ਗੁਰਦੁਆਰਾ ਬਣਾਇਆ, ਕਈ ਕੌਤਕ ਵਰਤਾਉਂਦੇ ਰਹੇ, ਸਾਡੇ ਬੱਚਿਆਂ ਨੂੰ ਬਾਣੀ ਪੜ੍ਹਨ ਲਾ ਦਿੱਤਾ, ਵੈਸ਼ਨੋ ਬਿਰਤੀ ਸਭ ਦੀ ਪੱਕੀ ਕਰਾ ਦਿੱਤੀ, ਸਾਡੇ ਘਰਾਂ 'ਚ ਖੁਸ਼ੀਆਂ ਤੇ ਬਰਕਤਾਂ ਆ ਗਈਆਂ। ਪਰ ਅਚਨਚੇਤ ਜਿਸ ਦਿਨ ਗੁਰਦੁਆਰਾ ਪੂਰਾ ਹੋਇਆ, ਆਪ ਜੀ ਆ ਗਏ, ਅਸਾਂ ਬੜਾ ਲੱਭਿਆ ਪਰ ਨਹੀਂ ਲੱਭੇ। ਉਹਨਾਂ ਨੇ ਬਚਨ ਸੁਣ ਕੇ ਸੰਗਤ ਹੈਰਾਨ ਹੋ ਰਹੀ ਸੀ। ਸੀਮਟ ਰੇਤ ਇੱਥੇ ਰਲਾਉਣ ਲਈ ਕਹਿੰਦੇ ਰਹੇ, ਪਰ ਸੇਵਾ ਯੂਪੀ 'ਚ ਚੱਲਦੀ ਰਹੀ। ਇੱਕੋ ਸਮੇਂ ਦੋਹਾਂ ਥਾਵਾਂ 'ਤੇ ਆਪ ਜੀ ਹਾਜ਼ਰ ਰਹੇ, ਗੁਰੂ ਨਾਨਕ ਸਾਹਿਬ ਦੇ ਮੰਦਰ ਬਣਾਉਂਦੇ ਰਹੇ। ਐਸੇ ਹੀ ਬਾਬਾ ਜੀ ਨੇ ਅਨੇਕ ਕੌਤਕ ਕੀਤੇ ਹਨ। ਇਸੇ ਕਰਕੇ ਸਾਰੀ ਸੰਗਤ ਕਹਿੰਦੀ ਹੈ, ਜਗਤ ਕਹਿੰਦਾ ਹੈ ਕਿ ਬਾਬਾ ਹਜ਼ਾਰਾ ਸਿੰਘ ਰੱਬ ਹਨ। ਸੋ ਉਹਨਾਂ ਦਾ ਬਚਨ ਸੀ ਕਿ ਮਾਲਪਾ ਖਾਣੇ ਤਿਆਗ ਕੇ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਆਪਣੇ ਜੀਵਨ ਨੂੰ ਸਫਲਾ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।